ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਨਾ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਮਤਲਬ ਹੜ੍ਹਾਂ ਦੇ ਨਾਲ ਲੋਕਾਂ ਦੀ ਜਿਹੜੀ ਲਾਈਫ ਆ, ਉਹ ਕਿੰਨੀ ਜਿਹੜੀ ਮੁਸ਼ਕਲ ਵਿੱਚ ਪਈ ਹੋਈ ਆ। ਵਿਚਾਰੇ ਸੜਕਾਂ ਤੇ ਆ ਕੇ ਬੈਠੇ ਆ ਤੇ ਇੰਨਾ ਕੁ ਜ਼ਿਆਦਾ ਔਖਾ ਹੋਇਆ ਵਾ। ਤੇ ਇੱਧਰ ਜਦੋਂ ਆਪਾਂ ਵੇਖਿਆ ਤੇ ਜਿਹੜਾ ਡੈਮ ਬਣਿਆ ਛੋਟਾ ਜਿਹਾ ਨਹਿਰ ਦੇ ਟਾਈਪ, ਇਹ ਖੁੱਲ੍ਹ ਹੀ ਨਹੀਂ ਰਿਹਾ ਸੀ। ਤੇ ਲੋਕੀ ਕਾਫੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਜਿਹੜਾ ਪਾਣੀ ਆ ਉਹ ਪੁਲ ਦੇ ਉੱਪਰੋਂ ਦੀ ਵਗਣ ਲਈ ਜਿਹੜਾ ਇਹ ਤਿਆਰ ਹੋਇਆ ਸੀ। ਤੇ ਇੰਨੀ ਕੁ ਜ਼ਿਆਦਾ ਲੋਕੀ ਮੁਸ਼ਕਲ ਦੇ ਵਿੱਚ ਨੇ ਨਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਇਹ ਮੇਰੇ ਨਾਨਕੇ ਵਾਲੀ ਸਾਈਡ ਆ ਕਿ ਮੇਰੇ ਨਾਨਕੇ ਤੱਕ ਜਿਹੜਾ ਮਤਲਬ ਪਾਣੀ ਜਿਹੜਾ ਉਹ ਆ ਚੁੱਕਾ ਹੈ। ਉਹਨਾਂ ਦੀਆਂ ਵੀ ਜਿਹੜੀਆਂ ਜਿਵੇਂ ਫਸਲਾਂ ਵਗੈਰਾ ਸੀ, ਉਹ ਪਾਣੀ 'ਚ ਮਤਲਬ ਹੋ ਗਈਆਂ ਸੀ, ਡੁੱਬ ਚੁੱਕੀਆਂ ਸੀ ਤੇ ਸੜਕਾਂ ਤੋਂ ਵੀ ਪਾਣੀ ਜਿਹੜਾ ਸੀ ਉਹ ਇੱਧਰ ਉੱਧਰ ਜਾ ਰਿਹਾ ਸੀ। ਤੇ ਫਸਲਾਂ ਦੇ ਨਾਲ ਨਾਲ ਲੋਕਾਂ ਦੇ ਕਈਆਂ ਦੇ ਤਾਂ ਘਰ ਵੀ ਵਿਚਾਰਿਆਂ ਦੇ ਡਿੱਗ ਰਹੇ ਸੀ ਤੇ ਉਹਨਾਂ ਵੱਲ ਵੇਖ ਕੇ ਇੰਨਾ ਕੁ ਜ਼ਿਆਦਾ ਤਰਸ ਆ ਰਿਹਾ ਸੀ ਕਿ ਬਹੁਤ ਹੀ ਔਖਾ ਲੱਗ ਰਿਹਾ ਸੀ ਵੇਖਣ ਵਿੱਚ ਕਿ ਇੱਦਾਂ ਨਹੀਂ ਹੋਣਾ ਚਾਹੀਦਾ ਜੋ ਮਤਲਬ ਕੀਤਾ ਵਾ ਪਰਮਾਤਮਾ ਨੇ। ਪਰ ਚਲੋ ਕੀ ਕਰ ਸਕਦੇ ਹਾਂ ਅਸੀਂ ਸਾਰੇ। ਜਦੋਂ ਇਹ ਵੇਖਣ ਗਏ ਤੇ ਵੇਖ ਵੂਖ ਕੇ ਸਾਨੂੰ ਬੜਾ ਮਤਲਬ ਬਹੁਤ ਜ਼ਿਆਦਾ ਦੁੱਖ ਲੱਗਾ। ਪਰ ਹਰ ਪਾਸਿਓਂ ਖਾਣ ਪੀਣ ਦੀ, ਲੰਗਰ ਦੀ ਜਿਹੜੀ ਸੇਵਾ ਵਾ, ਉਹ ਬੜੀ ਵਧੀਆ ਚੱਲ ਰਹੀ ਆ ਤੇ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਘਰ ਜਿਹੜੇ ਆ ਇੰਨਾ ਇੰਨਾ ਤੱਕ ਡੁੱਬ ਗਏ ਕਿ 5 ਤੋਂ 7-8 ਫੁੱਟ ਜਿਹੜਾ ਪਾਣੀ ਸੀ ਉਹ ਚੜ੍ਹ ਚੁੱਕਾ ਸੀ। ਤੇ ਬੰਨ੍ਹ ਟੁੱਟਣ ਦੇ ਕਰਕੇ ਦੋ ਤਿੰਨ ਥਾਵਾਂ ਤੋਂ ਸਾਰਾ ਡੇਰਾ ਬਾਬਾ ਨਾਨਕ, ਰਮਦਾਸ ਜਿਹੜਾ ਪੂਰਾ ਹੀ ਇਲਾਕੇ ਜਿਹੜਾ ਡੁੱਬ ਚੁੱਕੇ ਸੀ। ਤੇ ਤੁਸੀਂ ਵੇਖ ਹੀ ਸਕਦੇ ਹੋ ਕਿ ਕਿੱਦਾਂ ਪਾਣੀ ਦੇ ਵਿੱਚ ਘਰ ਜਿਹੜੇ ਉਹ ਡੁੱਬੇ ਹੋਏ ਆ ਤੇ ਕਿੱਦਾਂ ਮਤਲਬ ਬਹੁਤ ਔਖਾ ਹੋ ਗਿਆ ਵਾ, ਬਹੁਤ ਜ਼ਿਆਦਾ ਔਖਾ। ਅਸੀਂ ਇੱਥੇ ਖਲੋ ਕੇ ਨਾਲੇ ਗੱਲਾਂ ਬਾਤਾਂ ਕਰ ਰਹੇ ਸੀ ਤੇ ਨਾਲੇ ਵੇਖ ਰਹੇ ਸੀ ਕਿ ਕਿੱਦਾਂ ਹੈ ਨਾ ਬਹੁਤ ਔਖਾ ਵਾ ਕਿ ਹੈ ਨਾ ਇਨਸਾਨਾਂ ਨੂੰ ਇੱਦਾਂ ਦੀਆਂ ਮੁਸ਼ਕਲਾਂ ਆ। ਹੁਣ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਨਹਿਰ ਕਿੱਦਾਂ ਓਵਰਫਲੋ ਹੋ ਕੇ ਚੱਲ ਰਹੀ ਆ। ਕਦੀ ਵੀ ਕਿਸੇ ਵੀ ਟਾਈਮ ਇਹ ਜਿਹੜੀ ਚੀਜ਼ ਆ ਟੁੱਟ ਸਕਦੀ ਜਾਂ ਪਾਣੀ ਜਿਹੜਾ ਹੋਰ ਜ਼ਿਆਦਾ ਵੱਧ ਸਕਦਾ ਵਾ। ਪਰ ਚਲੋ ਇੰਨੀ ਬੜੀ ਮਿਹਰਬਾਨੀ ਆ ਕਿ ਹੁਣ ਥੋੜ੍ਹਾ ਜਿਹਾ ਜਿਹੜਾ ਪਾਣੀ ਆ ਉਹ ਘਟਿਆ ਵਾ ਤੇ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਆਈ ਆ। ਪਰ ਜਿੰਨਾ ਮਾੜਾ ਡੰਗਰਾਂ ਦਾ ਹਾਲ ਤੇ ਵਿਚਾਰੇ ਲੋਕਾਂ ਦਾ, ਨਾ ਉਹਨਾਂ ਨੂੰ ਕੁਝ ਖਾਣ ਪੀਣ ਨੂੰ ਮਿਲ ਰਿਹਾ, ਨਾ ਕੁਛ ਆ। ਨਹਿਰਾਂ ਪੂਰੀਆਂ ਓਵਰਫਲੋ ਹੋ ਚੁੱਕੀਆਂ ਨੇ। ਆਹ ਜਿੱਦਾਂ ਮਤਲਬ ਸੇਵਾ ਕਰਕੇ ਆ ਰਹੇ ਨੇ, ਕੋਈ ਡੰਗਰਾਂ ਨੂੰ ਚਾਰਾ ਦੇ ਕੇ ਜਾਂ ਲੋਕਾਂ ਨੂੰ, ਬਹੁਤ ਜ਼ਿਆਦਾ ਸੇਵਾ ਕੀਤੀ ਜਾਣ ਡਈ ਆ। ਪੰਜਾਬ ਦੇ ਲੋਕ ਹੀ ਜਿਹੜੇ ਇੱਕ ਦੂਜੇ ਦੇ ਨਾਲ ਖੜ੍ਹਦੇ ਆ, ਨਹੀਂ ਤੇ ਅੱਜ ਕੱਲ੍ਹ ਕੋਈ ਸਰਕਾਰ, ਕੋਈ ਕਿਸੇ ਦਾ ਸਾਥ ਨਹੀਂ ਦਿੰਦਾ। ਤੇ ਬਹੁਤ ਔਖਾ ਹੋਇਆ ਵਾ, ਜਿੱਦਾਂ ਤੁਸੀਂ ਵੇਖ ਸਕਦੇ ਹੋ ਕਿੱਦਾਂ ਨਹਿਰਾਂ ਦੇ ਉੱਪਰ ਪਾਣੀ ਚੱਲ ਰਿਹਾ ਵਾ। ਤੇ ਕਈ ਲੋਕਾਂ ਨੂੰ ਜਿਹੜੀ ਆ ਉਹ ਜ਼ਿਆਦਾ ਹੀ ਐਸ਼ ਪ੍ਰਸਤੀ ਦੀ ਪਈ ਹੁੰਦੀ ਆ ਕਿ ਇੱਦਾਂ ਪਾਣੀ ਦੇ ਵਿੱਚ ਉੱਡੇ ਆਉਂਦੇ, ਉੱਡੇ ਜਾਂਦੇ ਆ ਕਿ ਥੋੜ੍ਹਾ ਅਸੀਂ ਵੇਖ ਕੇ ਚੱਲੀਏ, ਮਜ਼ਾਕ ਬਣਾਇਆ ਵਾ, ਪਰ ਇਹ ਚੀਜ਼ਾਂ ਮਜ਼ਾਕ ਵਾਲੀਆਂ ਨਹੀਂ ਆ, ਸੀਰੀਅਸਲੀ ਆ। ਤੇ ਫੇਰ ਅਸੀਂ ਅੱਗੇ ਦੀ ਅੱਗੇ ਵੇਖਦੇ ਗਏ, ਵੇਖਦੇ ਗਏ, ਬਹੁਤ ਜ਼ਿਆਦਾ ਜਿਹੜਾ ਪਾਣੀ ਸੀ ਉਹ ਆਇਆ ਹੋਇਆ ਸੀ, ਜਿਹੜੀ ਕਿ ਬਹੁਤ ਜ਼ਿਆਦਾ ਲੋਕੀ ਵੈਸੇ ਸੇਵਾ ਕਰ ਰਹੇ, ਦਾਨ ਪੁੰਨ ਕਰ ਰਹੇ ਆ। ਪਰ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਜਲਦੀ ਤੋਂ ਜਲਦੀ ਪਰਮਾਤਮਾ ਕਰੇ ਕਿ ਪਾਣੀ ਜਿਹੜਾ ਵਾ ਜਲਦੀ ਤੋਂ ਜਲਦੀ ਘਟ ਜੇ ਤੇ ਸਾਰੇ ਸੁੱਖ ਦੀ ਤੇ ਵਧੀਆ ਜਿਹੜਾ ਵਾ ਉਹ ਆਰਾਮ ਨਾਲ ਜਿਹੜਾ ਉਹ ਰਹਿ ਸਕਣ, ਪਹਿਲਾਂ ਵਾਂਗੂ ਸਾਰੇ ਜਿਹੜੇ ਉਹ ਵਧੀਆ ਰਹਿਣ। ਇੱਥੇ ਵੇਖੋ ਤੁਸੀਂ ਪਾਣੀ, ਅੱਗੇ ਦੀ ਅੱਗੇ ਵੇਖਦੇ ਜਾਓ ਤੁਸੀਂ ਪਾਣੀ ਦਾ ਕੀ ਆ, ਕਿੱਦਾਂ ਦਾ ਮਾਹੌਲ ਚਾਲ ਆ। ਆਹ ਵੇਖੋ ਕਿਵੇਂ ਉਧਰੋਂ ਵਾਪਸ ਆ ਰਹੇ ਲੋਕੀ। ਲੰਘਣਾ ਵੀ ਸੜਕਾਂ ਤੇ ਔਖਾ ਹੋਇਆ ਪਿਆ ਵਾ, ਲੰਘਣਾ ਬਹੁਤ ਔਖਾ ਵਾ, ਪਰ ਫਿਰ ਵੀ ਜਿਹੜਾ ਉਹ ਲੋਕੀ ਜਾ ਰਹੇ ਨੇ।